ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈ ਸਾਡੇ ਪਿੰਡ- ਬੋਪਾਰਾਏ ਖੁਰਦ ਮੇਲਾ। ਅੱਜ ਹੈ 25 ਤਰੀਕ ਪਹਿਲੇ ਮਹੀਨੇ ਦੀ। ਅਖੰਡ ਪਾਠ ਸਾਹਿਬ ਰੱਖਿਆ ਹੈ। ਸੰਪੂਰਨ ਭੋਗ ਪੈ ਰਹੇ ਨੇ ਤੇ ਬਾਹਰ ਸਾਰਿਆਂ ਸੇਵਾ ਚੱਲ ਰਹੀ ਹੈ, ਤਿਆਰੀ ਚੱਲ ਰਹੀ ਹੈ। ਸੋ ਬਾਹਰ ਦਾ ਮਾਹੌਲ ਚਾਲ ਵੀ ਦਿਖਾਉਂਦੇ ਆ। ਬੱਚਿਆਂ ਵਾਸਤੇ ਪੰਘੂੜੇ ਵੀ ਲੱਗੇ ਹੋਏ ਆ ਤੇ ਸੇਵਾ ਵੀ ਚੱਲ ਰਹੀ ਹੈ। ਚਲੋ ਬਾਹਰ ਦਾ ਮਾਹੌਲ ਚਾਲ ਦਿਖਾਉਂਦੇ ਆ ਤੇ ਦੁਕਾਨਾਂ ਵੀ ਲੱਗ ਰਹੀਆਂ ਨੇ, ਬੱਚਿਆਂ ਵਾਸਤੇ ਪੰਘੂੜੇ ਵੀ ਲੱਗੇ ਆ, ਪਕਾਨੇ ਵੀ ਲੱਗੇ ਆ। ਇੱਧਰ ਸੇਵਾ ਚੱਲ ਰਹੀ ਹੈ, ਪਕੌੜੇ ਨਿਕਲ ਰਹੇ ਨੇ, ਸਬਜ਼ੀ ਬਣ ਰਹੀ ਹੈ, ਦਾਲ ਬਣ ਰਹੀ ਹੈ, ਖੀਰ ਬਣ ਰਹੀ ਹੈ। ਇੱਧਰ ਸੇਵਾ ਚੱਲ ਰਹੀ ਹੈ, ਸਾਰੇ ਸੇਵਾ ਕਰ ਰਹੇ ਨੇ। ਇੱਧਰ ਮਟਰ ਕੱਢਣ ਦੇ ਨੇ, ਇੱਧਰ ਗੰਢੇ ਚੀਰਨ ਦੇ ਨੇ, ਇੱਧਰ ਚਾਹ ਬਣ ਰਹੀ ਹੈ। ਇਹ ਹੈ ਸਾਡਾ ਨਿਊ ਗੁਰਦੁਆਰਾ ਜਿੱਥੇ ਮੇਲਾ ਹੈ। ਇਹ ਸਾਡਾ ਨਿਊ ਬਣਿਆ ਹੋਇਆ ਸੀ। ਇੱਧਰ ਭਾਂਡੇ ਮਾਂਜਣ ਦੇ ਨੇ। ਲੋਕ ਸ਼ਰਧਾ ਭਾਵਨਾ ਨਾਲ ਸੇਵਾ ਕਰ ਰਹੇ ਨੇ। ਇੱਧਰ ਗਾਜਰਾਂ ਚੀਰਨ ਦੇ ਨੇ, ਸੇਵਾ ਕਰ ਰਹੇ ਨੇ। ਪ੍ਰਸ਼ਾਦਾ ਤਿਆਰ ਹੋਣ ਦਿਆ ਵਾ। ਇੱਧਰ ਬੱਚਿਆਂ ਵਾਸਤੇ ਪੰਘੂੜੇ ਵੀ ਲੱਗ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਚਲੋ ਠੀਕ ਹੈ, ਬੰਦ ਕਰ ਦੇ।
ਇੱਧਰ ਮੇਰੀ ਛੋਟੀ ਭੈਣ ਝੂਟੇ ਲੈ ਰਹੀ ਹੈ। ਉਹ ਚੁੰਨੀ ਰਹਿ ਗਈ।
ਆ ਗਈ, ਆ ਗਈ, ਆ ਗਈ, ਆ ਜਾ। ਇਹ ਵੱਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।